ਹਾਂ, ਲੈ ਕਮਾਲ ਆ। ਪ੍ਰਧਾਨ ਤਾਂ ਪ੍ਰਧਾਨ ਹੀ ਹੋਊ।
ਤੁਸੀਂ ਬੱਸ ਦਾ ਮਸਲਾ ਹੱਲ ਨਹੀਂ ਕਰਦੇ ਮੀਡੀਆ ਦੇ।
ਇਹ ਤਾਂ ਵੀਰੇ ਹੁਣ ਤੁਸੀਂ ਆ ਗਏ, ਤੁਸੀਂ ਕਰੋਗੇ।
ਚੱਕ ਹੀ ਲਿਆਵਾਂਗੇ।
ਇਹ ਤਾਂ ਹੁਣ ਤੁਸੀਂ ਹੱਲ ਆ ਗਏ, ਤੁਸੀਂ ਕਰੋਗੇ।
ਨਾ ਨਾ, ਚੱਕ ਹੀ ਲਿਆਉਣਾ ਪਊਗਾ।
ਇਹ ਤਾਂ ਹੁਣ ਤੁਸੀਂ ਕਰੋਗੇ।
ਪ੍ਰਧਾਨ, ਕੀ ਹੁਕਮ ਆ?
ਜਿਵੇਂ ਤੁਹਾਡਾ ਹੁਕਮ ਹੈ।
ਬ੍ਰਿਜ ਦਾ ਮਸਲਾ ਵੀ ਬਹੁਤ ਚਿਰ ਤੋਂ ਲੜਦਾ ਹੈ, ਕਿ ਉਹ ਮਸਲਾ ਹੁਣ ਤੁਸੀਂ ਅੱਗੇ ਆ ਕੇ ਲੜੋਗੇ?
ਸਾਰੇ ਮਸਲੇ, ਇੱਕ ਮਸਲਾ ਨਹੀਂ ਕੀਤਾ ਸਭ ਬਹੁਤ ਮਸਲੇ ਨੇ। ਥੋੜੇ ਜਿਹੇ ਦਿਨਾਂ ਤੱਕ, ਅੱਜ ਮੇਰੀ ਜੁਆਇਨਿੰਗ ਦਾ, ਅੱਜ ਆਪਾਂ ਉਸ ਮਾਹੌਲ ਨਾਲ ਮਿਲ ਰਹੇ ਸੀ, ਤਾਂ ਤੁਸੀਂ 2-4 ਦਿਨ 'ਚ ਇਹਦੇ ਨਾਲ ਇਹਦੇ ਉੱਪਰ ਆਪਾਂ ਇੱਕ ਪ੍ਰੈਸ ਕਾਨਫਰੰਸ ਕਰਾਂਗੇ। ਜਿਹੜੇ ਸਾਰੇ ਮੁੱਦੇ ਨੇ, ਇੱਕ ਮੁੱਦਾ ਨਹੀਂ, ਕਈ ਮੁੱਦੇ ਨੇ, ਯਾਨੀ ਕਿ ਜੇ ਮੈਨੂੰ ਲੱਗਦਾ ਬਹੁਤ ਮੁੱਖ ਮੰਤਰੀ ਸਾਹਿਬ ਲਈ ਬਹੁਤ ਛੋਟੀ ਚੀਜ਼ ਆ ਜੇ ਉਹ ਸਾਈਨ ਕਰ ਦੇਣ। ਸੋ ਉਹ ਸਾਰੀਆਂ ਗੱਲਾਂ ਨੂੰ ਆਪਾਂ ਤੁਹਾਡੇ ਮੁਖਾਤਿਬ ਲੋਕਾਂ ਦੇ ਸਾਹਮਣੇ ਰੱਖਾਂਗੇ ਤੇ ਬੜੀ ਪੋਜ਼ਿਟਿਵ ਤਰੀਕੇ ਨਾਲ ਮੈਂ ਗੱਲ ਰੱਖੂੰਗਾ ਵੀ ਇਹ ਨਹੀਂ ਵੀ ਆਪਾਂ ਕਿਸੇ ਨੂੰ ਭੰਡਣਾ, ਕਿਸੇ ਨੂੰ ਮਾੜਾ ਕਹਿਣਾ ਜਾਂ ਕਿਸੇ ਨੂੰ ਵਧੀਆ ਕਾਗਜ਼ੀ ਪੱਤਰੀ ਤਰੀਕੇ ਨਾਲ, ਸਿਆਣੇ ਤਰੀਕੇ ਨਾਲ, ਯਾਨੀ ਕਿ ਲੀਡਰਸ਼ਿਪ, ਇਹ ਤਾਂ ਲੋਕਾਂ ਨੇ ਮਿਆਰ ਇਹਦਾ ਸਿੱਟਤਾ ਵੀ ਟਾਰਗੇਟ ਕਰੋ, ਪੁੱਠਾ ਬੋਲੋ ਤਾਂ ਤੁਸੀਂ ਠੀਕ ਆ, ਥੋੜੇ ਟਾਈਮ ਲਈ ਥੋੜੀ ਹਾਈਪ ਕ੍ਰੀਏਟ ਹੋ ਜਾਂਦੀ ਆ, ਬਟ ਜਿਹੜਾ ਆਰਗੈਨਿਕ ਸਿਸਟਮ ਆ ਨਾ, ਉਹ ਲੰਬਾ ਚੱਲਦਾ, ਯਾਨੀ ਕਿ ਇੱਕ ਸੱਚ ਨੂੰ ਆਉਣ ਲਈ ਥੋੜਾ ਟਾਈਮ ਜ਼ਰੂਰ ਲੱਗਦਾ, ਪਰ ਉਹ ਫਿਰ ਲੰਬਾ ਚੱਲਦਾ। Thank you. ਕੋਈ ਗੱਲ ਗਲਤ ਤਾਂ ਨਹੀਂ?
ਨਹੀਂ।
ਸਮਝਦਾ, ਫੋਲੋ ਕਰਦਾ। ਜੇ ਤੁਸੀਂ ਦੋ ਕੰਪੈਰੀਜ਼ਨ, ਸੱਚ ਨੂੰ ਸੱਚ ਕਹਿਣ ਵਾਲੇ ਬੰਦੇ ਨੇ, ਉਹ ਐ ਨਹੀਂ ਦੇਖਦੇ ਵੀ ਇਹਦੇ ਨਾਲ ਮੈਂ ਮਦਦ ਕਰੂੰਗਾ ਤਾਂ ਮੇਰੀ ਵੋਟ ਟੁੱਟੂਗੀ ਜਾਂ ਮੇਰੀ ਵੋਟ ਵਧੂਗੀ। ਉਹ ਇਹ ਹਿੰਮਤ ਰੱਖਦੇ ਨੇ ਕਿ ਆਹ ਗੱਲ ਸੱਚ ਆ ਤੇ ਮੈਂ ਇਹਨੂੰ ਸੱਚ ਤਰੀਕੇ ਨਾਲ ਕਹਿਣਾ, ਮੈਂ ਉਹਦੇ 'ਚ ਰਾਜਨੀਤੀ ਨਹੀਂ ਕਰਨੀ। ਆਪਾਂ ਇਹ ਸਾਰੀ ਇਸ ਚੀਜ਼ ਦੇ ਗਵਾਹ, ਜੋ ਡਿਬੇਟਸ ਹੁੰਦੀਆਂ ਨੇ ਆਪਣੀ ਲੋਕ ਸਭਾ ਦੇ ਵਿੱਚ ਜਾਂ ਜੋ ਉਹਨਾਂ ਦੀ ਗੱਲ ਹੁੰਦੀ ਹੈ, ਮੈਨੂੰ ਲੱਗਦਾ ਬੜੀ ਦਲੇਰੀ ਨਾਲ ਤੇ ਬੜੇ ਵਧੀਆ ਤਰੀਕੇ ਨਾਲ ਜਿਹੜੀ ਉਹ ਆਪਦੀ ਗੱਲ ਲੋਕਾਂ ਦੇ ਸਾਹਮਣੇ ਰੱਖਦੇ ਨੇ।
ਰਾਜਾ ਵੜਿੰਗ ਵੀ ਤੁਹਾਡਾ ਹਮੇਸ਼ਾ ਮੋਢਾ ਮੋਢਾ ਲਾ ਕੇ ਚੱਲੇ ਨੇ, ਤੁਹਾਡਾ welcome ਵੀ ਕੀਤਾ, ਕੀ ਕਹਿਣਾ?
ਭਰਾ ਜੀ ਮੇਰਾ ਵੱਡਾ ਭਰਾ, ਅੱਜ ਦਾ ਨਹੀਂ, ਅਸੀਂ ਮੈਨੂੰ ਲੱਗਦਾ ਮੈਂ ਤਾਂ ਯੂਨੀਵਰਸਿਟੀ ਸੀ ਤੇ ਮੇਰੇ ਸਿਸਟਰ ਨੇ ਜੀ ਅਮ੍ਰਿਤਾ ਜੀ, ਬਿਲਕੁਲ ਸਾਰਿਆਂ ਨਾਲ ਪਰਿਵਾਰ ਵਾਲਾ ਸੰਬੰਧ ਨੇ ਹਰ ਇੱਕ ਨਾਲ। ਜ਼ਰੂਰ ਆਪਦੇ ਛੋਟੇ ਭਰਾ ਤੋਂ ਹਰ ਇੱਕ ਨੂੰ ਗਿਲਾ ਗੁੱਸਾ ਹੁੰਦਾ, ਕਿਉਂਕਿ ਮੈਂ ਉਦੋਂ ਇੱਕ ਥੋੜਾ ਜਿਹਾ ਗੁੱਸੇ 'ਚ ਸਟੈਪ ਲਿਆ ਸੀ, ਪਰ ਮੈਨੂੰ ਨਹੀਂ ਲੱਗਦਾ ਕਿ ਮੇਰੀ ਕਿਸੇ ਨਾਲ ਕੋਈ ਰੰਜਿਸ਼ ਜਾਂ ਮੇਰੀ ਕਿਸੇ ਨਾਲ ਕੋਈ ਲੜਾਈ ਜਾਂ ਮੇਰਾ ਕਿਸੇ ਨਾਲ ਕੋਈ ਵਿਰੋਧ ਆ। ਜੇ ਕੋਈ ਇਹ ਕਰੂਗਾ ਵੀ ਤਾਂ ਮੈਂ ਦੋਵੇਂ ਹੱਥ ਜੋੜ ਕੇ ਉਹਦੇ ਨਾਲ ਵੀ ਜਾ ਕੇ ਗੱਲ ਕਰੂੰਗਾ।
ਕਾਂਗਰਸ ਦੇ ਵਿੱਚ ਵਾਪਸੀ ਨੂੰ ਲੈ ਕੇ ਰਾਜਾ ਵੜਿੰਗ ਦਾ ਕਿੱਡਾ ਵੱਡਾ ਹੱਥ ਮੰਨਦੇ?
ਸਾਰੀ ਲੀਡਰਸ਼ਿਪ ਦਾ ਹੱਥ ਹੈ ਜੀ, ਮੈਨੂੰ ਲੱਗਦਾ ਵੀ ਸਾਰਿਆਂ ਦਾ ਹੀ ਬਹੁਤ ਵਧੀਆ। ਜਿੰਨੇ ਵੀ ਸਾਡੇ ਸੀਨੀਅਰ ਲੀਡਰਸ਼ਿਪ ਆ, ਮੈਂ ਸਾਰਿਆਂ ਨੂੰ ਮਿਲਿਆ ਪਹਿਲਾਂ, ਹਰ ਇੱਕ ਬੰਦੇ ਨੂੰ, ਦਿੱਲੀ ਵਾਲਿਆਂ ਨੂੰ ਪੰਜਾਬ ਵਾਲਿਆਂ ਨੂੰ।
ਰਿਸਪੌਂਸ ਮਿਲਿਆ ਜੀ?
ਹਾਂ, ਤੁਹਾਡੇ ਸਾਹਮਣੇ ਹੈ ਜੀ ਸਾਰੀ ਚੀਜ਼। ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ।
ਕੀ ਵੋਟਾਂ ਤੋਂ ਪਹਿਲਾਂ ਜਿਵੇਂ ਤੁਸੀਂ ਘਰ ਘਰ ਜਾਂਦੇ ਸੀ, ਹਰ ਇੱਕ ਬੰਦੇ ਨੂੰ ਮਿਲਦੇ ਸੀ, ਕੀ ਇਸ ਵਾਰ ਵੀ ਤੁਸੀਂ ਉਸੇ ਤਰੀਕੇ ਨਾਲ ਚੱਲੋਗੇ?
ਉਸ ਤੋਂ ਵੀ ਕੁਝ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਤਾਂ ਸਮਾਂ ਦੱਸੂਗਾ। ਅੱਗੇ ਕਰਾਉਣ ਵਾਲਾ ਤਾਂ ਗੁਰੂ ਮਹਾਰਾਜ ਆ, ਇਨਸਾਨ ਦਾ ਕੰਮ ਆ ਮਿਹਨਤ ਕਰਨਾ, ਤੇ ਮਿਹਨਤ 'ਚ ਕੋਈ ਕਮੀ ਨਹੀਂ ਰਹੂਗੀ ਕਿਸੇ ਵੀ ਪੱਖ ਤੋਂ। ਇਕੱਲਾ ਇੱਥੇ ਦਾ ਲੀਡਰ ਨਹੀਂ, ਮੈਂ ਪੂਰੇ ਪੰਜਾਬ ਦੀ ਗੱਲ ਕਰੂੰਗਾ। ਜਿੱਥੇ ਜਿੱਥੇ ਧੱਕਾ ਜਾਂ ਕੋਈ ਵੀ ਇਹੋ ਜਿਹੀ ਗੱਲ ਆ ਤਾਂ ਇਹਨੂੰ ਹੋਰ ਅੱਗੇ ਲੈ ਕੇ ਜਾਵਾਂਗੇ।
ਪਾਰਟੀ ਨੇ ਤੁਹਾਨੂੰ ਵਿਸ਼ਵਾਸ ਦਵਾਇਆ ਕਿ 2027 ਦੀ ਜਿਹੜੀ ਚੋਣ ਆ, ਤੁਸੀਂ ਮੁੱਖ ਮੰਤਰੀ ਦੇ ਖਿਲਾਫ ਲੜੋਗੇ?
ਇਹ ਤਾਂ ਜੀ ਦੇਖੋ ਹੁਣ ਇਹ ਵਧੀਆ ਇਹ ਤੋਂ ਵੱਧ ਗੁਰੂ ਮਹਾਰਾਜ ਆਈਆਂ ਨੇ ਵੀ ਮੁੱਖ ਮੰਤਰੀ ਸਾਹਿਬ ਧੂਰੀ ਤੋਂ ਲੜਦੇ ਨੇ, ਨਹੀਂ ਲੜਦੇ, ਇੱਥੇ 27 'ਚ ਕੌਣ ਲੜਦਾ, ਕੌਣ ਨਹੀਂ ਲੜਦਾ, ਠੀਕ ਹੈ ਨਾ? ਅਲੱਗ-ਅਲੱਗ ਚੀਜ਼ਾਂ ਨੇ। ਇਹ ਸਮੇਂ ਤੋਂ ਪਹਿਲਾਂ ਕਹਿਣ ਵਾਲੀ ਗੱਲ ਮੈਨੂੰ ਲੱਗਦਾ ਵੀ ਵਧੀਆ ਨਹੀਂ ਲੱਗਦੀ। ਸਮਾਂ ਆਊਗਾ ਤੇ ਜੋ ਵੀ ਸਾਹਮਣੇ ਹੋਊਗਾ ਡਟ ਕੇ ਲੜਾਂਗੇ, ਕੋਈ ਦਿੱਕਤ ਨਹੀਂ।
ਇਹ ਤਾਂ ਫਾਈਨਲ ਆ ਵੀ ਤੁਸੀਂ ਲੜੋਗੇ 2027 ਦੇ ਵਿੱਚ ਧੂਰੀ ਤੋਂ?
ਮੀਡੀਆ 'ਚ ਚਰਚਾ ਬਣੇ ਵੀ 6 ਸਾਲ ਦਾ ਬੈਨ ਲੱਗ ਗਿਆ।
ਚਰਚਾਵਾਂ ਨੇ ਜੀ ਵੀ ਜਿਹੜੇ ਵਾਪਸੀ ਕਰ ਰਹੇ ਨੇ।
ਤੁਸੀਂ ਕੋਈ ਇਹਦਾ ਚਿੱਠੀ ਪੱਤਰ ਦੇਖਿਆ? ਉਹ ਕਈ ਵਾਰ ਨਾ ਗੱਲ ਉਹ ਵਿਚਾਰੀ ਕੁੜੀ ਦੀ, ਉਹ ਭੈਣ ਆ ਸਾਡੀ, ਉਹ ਗੱਲ ਉਹਦੇ ਨਾਲ ਕੋਈ ਹੋਰ ਹੋ ਰਹੀ ਸੀ, ਉਹਨੂੰ ਉਹਨੇ ਨਾਲ ਕੋਰਿਲੇਟ ਕਰਕੇ ਉਹ ਤੋਂ ਬਾਅਦ ਜੇ ਤੁਸੀਂ ਉਹਨਾਂ ਦੀ ਅਗਲੀ ਇੰਟਰਵਿਊ ਸੁਣੋਗੇ ਤਾਂ ਉਹਨਾਂ ਨੇ ਕਿਹਾ ਵੀ ਹੈ ਵੀ ਮੈਂ ਮੀਡੀਆ ਦਾ ਬੜਾ ਹੈਰਾਨ ਆ ਵੀ ਮੇਰੀ ਗੱਲ ਨੂੰ ਕਿਹੜੇ ਪਾਸੇ ਨੂੰ ਲੈ ਗਏ, ਯਾਨੀ ਕਿ ਉਹ ਕਿਉਂਕਿ ਉਦੋਂ ਮੁੱਦਾ ਬਣਿਆ ਹੋਇਆ ਸੀ ਨਾ ਦਲਵੀਰ ਸਿੰਘ ਗੋਲਡੀ ਦੀ ਜੁਆਇਨਿੰਗ ਦਾ, ਤਾਂ ਉਹਨੂੰ ਉਹਦੇ ਨਾਲ ਜੋੜ ਕੇ ਤਾਂ ਉਹਨਾਂ ਨਾਲ ਤੁਸੀਂ ਹੁਣ ਵੀ ਆਪਾਂ ਲਾਈਵ ਉਹਨਾਂ ਨਾਲ ਤੁਸੀਂ ਟੈਲੀਫੋਨ ਕਰਕੇ ਪੁੱਛੋਗੇ ਤਾਂ ਤੁਹਾਨੂੰ ਸਾਰਾ ਕੁਝ ਕਰੇ, ਕੋਈ ਇਹੋ ਜਿਹੀ ਗੱਲ ਨਹੀਂ ਨਾ ਇਹੋ ਜਿਹੀ ਚੀਜ਼ ਹੁੰਦੀ ਹੈ। ਸਿਰਫ ਇੱਕ ਚਲੋ ਵਧੀਆ 2-4 ਦਿਨ ਸਾਰਿਆਂ ਦਾ ਖੁਸ਼ੀ ਮਿਲੀ ਸਾਰਿਆਂ ਨੂੰ, ਟਾਈਮ ਪਾਸ ਹੋ ਗਿਆ।
ਉਹੀ ਗੱਲ ਆ, ਪੋਸਟਾਂ ਘੁੰਮ ਰਹੀਆਂ ਸੀ ਨਾ।
ਦੇਖੋ ਚਰਚਾ ਦਾ ਵਿਸ਼ਾ ਤਾਂ ਹੈ ਨਾ ਤੁਹਾਡਾ ਭਰਾ ਹੈ, ਚਰਚਾ ਦਾ ਵਿਸ਼ਾ ਤਾਂ ਹੈ ਨਾ।
ਬਿਲਕੁਲ।
ਤੇ ਇੱਕ ਬੰਦੇ ਨੂੰ ਮੈਨੂੰ ਲੱਗਦਾ ਵੀ ਲੋਕ ਇੰਨਾ ਇੰਨਾ ਪੈਸਾ ਲਾ ਦਿੰਦੇ ਨੇ, 10-10 ਗੱਡੀਆਂ ਦੇ ਕਾਫਲੇ ਲੈ ਕੇ ਤੁਰਦੇ ਨੇ, PR teams ਰੱਖਦੇ ਨੇ, ਉਹਨਾਂ ਦੀ ਉਨੀ ਚਰਚਾ ਨਹੀਂ ਹੁੰਦੀ ਜਿੰਨੀ ਤੁਹਾਡੇ ਛੋਟੇ ਭਰਾ ਦੀ ਜੇ ਛੱਤ ਤੇ ਪਾਰਟੀ ਦਾ ਝੰਡਾ ਲਾ ਦੇ ਤੇ ਹੋ ਜਾਂਦੀ ਹੈ। ਤੇ ਗੁਰੂ ਮਹਾਰਾਜ ਦੀ ਕਿਰਪਾ ਤੇ ਇਹ ਭਰਾਵਾਂ ਦਾ ਸਾਥ ਆ ਤੁਹਾਡੇ ਸਾਰਿਆਂ ਦਾ। ਕੋਈ ਇਕੱਲਾ ਬੰਦਾ ਕੁਝ ਵੀ ਨਹੀਂ ਹੁੰਦਾ, ਨਾ ਅੱਜ ਨਾ ਕੱਲ੍ਹ, ਕਿਉਂਕਿ ਮੈਂ ਤਾਂ ਇੱਕ ਟੀਮ ਵਰਕ ਹੀ ਕਰਿਆ ਕਾਲਜ ਤੋਂ। ਮੈਂ ਤਾਂ ਕੰਮ ਹੀ ਉੱਥੋਂ ਸ਼ੁਰੂਆਤ ਕਰੀ ਹੈ ਜਿੱਥੇ ਤੁਸੀਂ ਆਪਦੇ ਹੱਕਾਂ ਲਈ ਲੜਦੇ ਹੋ, ਵਿਚਾਰਧਾਰਾ ਦੀ ਲੜਾਈ ਲੜਦੇ ਹੋ ਤੇ ਵਧੀਆ ਤਰੀਕੇ ਨਾਲ, ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਤੁਰਾਂਗੇ।
ਗੋਲਡੀ ਲਾਸਟ।